ਦੋ ਹਜ਼ਾਰ ਅੱਠ ਮਾਡਲ ਆ ਬਾਈ, ਡਬਲ ਕਲੱਚ ਆ, ਛੇ ਝਰੀ ਆ।
ਹਾਂਜੀ। ਡਬਲ ਕਲੱਚ ਛੇ ਝਰੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਡਬਲ ਕਲੱਚ ਆ, ਥ੍ਰੀ ਸਪੀਡ ਆ,
ਹਾਂਜੀ। ਡਬਲ ਕਲੱਚ ਥ੍ਰੀ ਸਪੀਡ, ਟਾਇਰਾਂ ਦੀ ਕੰਡੀਸ਼ਨ ਤਾਂ ਰੁਪਈਆ ਪਈ ਹੈ,
ਜਮਾ ਨਵੇਂ ਆ ਬਾਈ। ਇੰਜਨ ਗੇਅਰ ਦਾ ਵੀ ਓਕੇ ਬਾਈ ਜਮਾ।
ਇੰਜਨ ਗੇਅਰ ਦਾ ਵੀ ਓਕੇ ਆ ਬਾਈ ਕਹਿੰਦਾ।
ਹਾਂ,
ਤੇ ਰੰਗ ਪੇਂਟ ਦਾ ਸਾਰਾ ਰੀਜਨਲ ਹੈ, ਇੰਜਨ ਗੇਅਰ ਦਾ ਚੰਗਾ ਹੈ, ਇੰਜਨ ਗੇਅਰ ਦਾ ਚੰਗਾ।
ਰੰਗ ਪੇਂਟ ਦਾ ਓਰੀਜਨਲ ਆ ਬਾਈ। ਹਾਂ, ਓਕੇ ਜਮਾ।
ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor ਮੰਡੀ ਤੇ ਪਹੁੰਚੇ ਸੀ ਤੇ ਨਾਲ ਅਮਨਦੀਪ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਠੀਕ ਹੈ ਬਾਈ, ਠੀਕ ਠਾਕ ਵਧੀਆ ਜਮਾ।
ਚੜ੍ਹਦੀ ਕਲਾ। ਕਿਵੇਂ ਅਮਨਦੀਪ, ਠੰਡਾ ਜਿਹਾ ਹੋਇਆ ਖੜਾ,
ਨਾ ਨਾ, ਬਸ ਹੋ ਜਾਏ ਗਰਮ।
ਹੋ ਜਾਏਗਾ ਗਰਮ?
ਚਾਹ ਚੂਹ ਹੁਣ ਪੀਤੀ ਹਲੇ ਹੁਣ।
ਚਾਹ ਚੂ ਹੁਣ ਪੀਤੀ ਹੈ। ਟਰੈਕਟਰ ਕਿੰਨੇ ਕਿੰਨੇ?
ਚਾਰ ਟਰੈਕਟਰ ਆ ਬਾਈ ਆਪਣੇ ਕੋਲ
ਚਾਰ ਟਰੈਕਟਰ ਨੇ। ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਜਮਾ ਓਕੇ ਬਾਈ, ਜਮਾ ਓਕੇ, ਇੱਕ ਨੰਬਰ।
ਕਾਪੀ ਕਾਗਜ਼ਾਂ ਦੇ ਓਕੇ, ਇੱਕ ਨੰਬਰ। ਠੀਕ ਹੈ। ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਪੈਂਤੀ ਦੇ ਸੋਨਾਲੀਕਾ ਤੋਂ, ਇਹਦੇ ਬਾਰੇ ਦੱਸ ਜਰਾ।
ਦੋ ਹਜ਼ਾਰ ਅੱਠ ਮਾਡਲ ਆ ਬਾਈ, ਡਬਲ ਕਲੱਚ ਆ, ਛੇ ਝਰੀ ਆ,
ਹਾਂਜੀ। ਡਬਲ ਕਲੱਚ ਛੇ ਝਰੀ, ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਪਈ ਆ ਬਾਈ?
ਹੈਗੇ ਅੱਸੀ ਪਚਾਸੀ ਪੈਸੇ ਟਾਇਰ।
ਅੱਸੀ ਪਚਾਸੀ ਪੈਸੇ ਟਾਇਰ ਪਏ ਨੇ। ਇੰਜਨ ਗੇਅਰ ਦਾ
ਇੰਜਨ ਗੇਅਰ ਦਾ ਓਕੇ ਬਾਈ, ਬਾਹ ਕੇ ਤਸੱਲੀ ਕਰਕੇ ਲਿਜਾ ਲਿਆ ਕਰੋ,
ਵਾਹ ਕੇ ਤਸੱਲੀ ਕਰਕੇ ਮਿੱਤਰੋ, ਹਲ ਪਾ ਕੇ ਪੂਰੀ ਟਰਾਈ ਲਾ ਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਜੇ ਆਪਾਂ ਸਤਨਾਮ ਆਹ ਗੱਲ ਕਰੀਏ ਰੇਸ ਦੀ, ਆ ਵੀ ਹਜੇ ਕਿਸੇ ਨੇ ਛੇੜੀ ਹੀ ਨਹੀਂ, ਨਾਲ ਦੀ ਹੈ ਤੇ ਯਾਨੀ ਕਿ ਸੀਲਡ ਟਰੈਕਟਰ ਹੈ ਪੂਰਾ ਘੈਂਟ।
ਨਹੀਂ ਛੇੜੀ ਹਾਂ ਹਾਂ।
ਠੀਕ ਹੈ। ਤੇ ਮਾਡਲ ਇਹ ਅੱਠ ਤੇ ਰੇਟ
ਅੱਠ ਰੇਟ ਹੈਗਾ ਇਹਦਾ ਦੋ ਲੱਖ ਪੈਂਤੀ ਹਜ਼ਾਰ।
ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਤੇਰੀ ਡਬਲ ਕਲੱਚ ਦੀ।
ਹੂੰ, ਦੋ ਲੱਖ ਵੀਹ ਹਜ਼ਾਰ ਦਾ।
ਦੇਣਾ ਕਿੰਨੇ ਦਾ? ਦੋ ਵੀਹ ਦਾ। ਬਸ ਇੰਨਾ ਕੀ ਘਟੇਗਾ?
ਬਸ ਰੇਟ ਰੇਟ ਪੂਰਾ ਸੁਰੇ ਪਾਇਆ ਫਿਰ, ਚੱਲ ਦੇ ਦਾਂਗੇ।
ਪੰਦਰਾਂ ਦਾ ਲੈ ਜਿਓ ਯਾਰ, ਪੰਦਰਾਂ ਹਜ਼ਾਰ ਦਾ ਲੈ ਜਿਓ ਬਾਈ, ਦੋ ਲੱਖ। ਤੇ ਮੂਹਰੇ ਆ ਗਿਆ ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਡਬਲ ਕਲੱਚ ਆ, ਥ੍ਰੀ ਸਪੀਡ ਆ,
ਹਾਂਜੀ। ਡਬਲ ਕਲੱਚ ਥ੍ਰੀ ਸਪੀਡ, ਟਾਇਰਾਂ ਦੀ ਕੰਡੀਸ਼ਨ ਤਾਂ ਰੁਪਈਆ ਪਈ ਹੈ।
ਜਮਾ ਨਵੇਂ ਆ ਬਾਈ।
ਠੀਕ ਹੈ। ਘੋੜਾ ਬੰਪਰ ਲੱਗਿਆ ਹੋਇਆ, ਕਨੋਪੀ ਵੀ ਲੱਗੀ ਹੈ ਤੇ ਟਰੈਕਟਰ ਚੰਗਾ ਕੁੱਲ ਮਿਲਾ ਕੇ। ਰੰਗ ਪੇਂਟ ਦਾ ਵੀ ਉਨਾ ਚੰਗਾ, ਰੰਗ ਪੇਂਟ ਦਾ ਵੀ ਉਨਾ ਚੰਗਾ।
ਹਾਂ, ਉਹਨਾਂ ਚੰਗਾ ਜੀ।
ਤੇ ਮਾਡਲ ਇਹ ਆ ਗਿਆ ਪੰਦਰਾਂ।
ਪੰਦਰਾਂ।
ਤੇ ਰੇਟ ਦੀ ਗੱਲ ਕੀਤੀ ਜਾਵੇ ਅਮਨਦੀਪ,
ਰੇਟ ਬਾਈ ਤਿੰਨ ਪਚਾਨਵੇਂ ਇਹਦਾ, ਦੇ ਦਾਂਗੇ ਤਿੰਨ ਲੱਖ ਸੱਤਰ ਹਜ਼ਾਰ ਦਾ।
ਦੇਣਾ ਤਿੰਨ ਸੱਤਰ ਦਾ ਬਾਈ ਕਹਿੰਦਾ, ਤਿੰਨ ਪੈਂਹਠ ਦਾ ਮਿੱਤਰੋ ਟਰੈਕਟਰ ਲੈ ਜਿਓ। ਸਾਰਾ ਟਰੈਕਟਰ ਬਾਈ ਕਹਿੰਦਾ ਰੰਗ ਪੇਂਟ ਦਾ ਰੇਨ ਵਾਲਾ, ਇੰਜਨ ਗੇਅਰ ਦਾ ਓਕੇ ਆ, ਐਨ ਓ ਸੀ ਮਿਲਣੀ ਨਹੀਂ ਕੱਲਾ।
ਐਨ ਓ ਸੀ ਇਹਦੀ ਮਿਲਣੀ ਨਹੀਂ, ਐਫੀਡੇਵਿਟ ਦੇਵਾਂਗੇ, ਐਫੀਡੇਵਿਟ ਦੇਵਾਂਗੇ ਆਪਾਂ। ਹੂੰ,
ਠੀਕ ਹੈ, ਸੁਪਰ ਆ ਗਿਆ ਇਹ। ਤੇ ਬਾਕੀ ਬਾਹ ਕੇ ਤਸੱਲੀ ਕਰਕੇ ਲੈ ਜਿਓ ਆਪਦੀ।
ਹਾਂ ਹਾਂ।
ਮੂਹਰੇ ਆ ਗਿਆ ਸੱਤੀ ਤੀਹ ਪਲੱਸ ਵਾਲਾ, ਇਹਦੇ ਬਾਰੇ ਦੱਸੀ ਬਾਈ।
ਇਹ ਇਹ ਦੋ ਹਜ਼ਾਰ ਪੰਜ ਮਾਡਲ ਆ ਬਾਈ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਇਹਦੀ, ਇਹ ਆਪਾਂ ਦੋ ਚਾਲੀ ਦਾ ਦੇ ਦਾਂਗੇ।
ਹਾਂਜੀ ਹਾਂਜੀ। ਦੋ ਚਾਲੀ ਦਾ, ਦੋ ਪੈਂਤੀ ਦਾ ਲੈ ਜਿਓ ਮਿੱਤਰੋ। ਬਾਕੀ ਟਰੈਕਟਰ ਬਾਰੇ ਦੱਸੀ ਕੰਡੀਸ਼ਨ ਕਿਵੇਂ ਹੈ?
ਕੰਡੀਸ਼ਨ ਵਧੀਆ ਬਾਈ, ਰੁਪਈਏ ਦਾ ਰੁਪਈਆ ਜਮਾ
ਰੁਪਈਏ ਦਾ ਰੁਪਈਆ। ਮਗਰਲੇ ਟਾਇਰ ਮਿੱਤਰੋ ਨਵੇਂ ਪਏ ਨੇ, ਅਗਲੇ ਟਾਇਰ ਤੁਸੀਂ ਮੰਨ ਕੇ ਆਏ ਜੋ ਸੱਤਰ ਪਚੱਤਰ ਪੈਸੇ।
ਹੈਗੀ ਆ ਬਾਈ ਇਹਨੇ ਦਾ।
ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਇੰਜਨ ਗੇਅਰ ਦਾ ਵੀ ਓਕੇ ਬਾਈ ਜਮਾ।
ਇੰਜਨ ਗੇਅਰ ਦਾ ਵੀ ਓਕੇ ਆ ਬਾਈ ਕਹਿੰਦਾ।
ਹਾਂ,
ਤੇ ਰੰਗ ਪੇਂਟ ਦਾ ਸਾਰਾ ਰੇਂਜ ਨਾਲ, ਰੰਗ ਪੇਂਟ ਦਾ ਸਾਰਾ ਰੇਂਜ ਨਾਲ।
ਰੰਗ ਪੇਂਟ ਦਾ ਓਰੀਜਨਲ ਆ ਬਾਈ।
ਪਲੱਸ ਵਾਲਾ ਹੈ, ਸੈਂਟਰ ਗੇਅਰ ਚ ਆ ਗਿਆ, ਸੈਂਟਰ ਗੇਅਰ ਚ ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਦੋ ਪੈਂਤੀ ਦਾ ਕਿੰਨੇ ਦਾ ਕਿਹਾ ਤੂੰ?
ਦੋ ਲੱਖ ਚਾਲੀ ਹਜ਼ਾਰ ਦਾ, ਚਾਲੀ ਦਾ ਚੱਲ ਦੇ ਦਾਂਗੇ।
ਚਾਲੀ ਦਾ? ਪੈਂਤੀ ਦਾ ਮੈਂ ਕਹਿਤਾ, ਦੋ ਪੈਂਤੀ ਦਾ ਲੈ ਜਿਓ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਸਵਰਾਜ ਬਾਹਰ ਪੰਪ ਵਾਲਾ, ਦੱਸੀ ਬਾਈ ਇਹਦੇ ਬਾਰੇ।
ਇਹ ਵੀ ਨੜਿਨਵੇਂ ਮਾਡਲ ਹੈ, ਡਬਲ ਕਲੱਚ ਆ, ਰੰਗ ਵੀ ਨਾ ਵੀ ਓਰੀਜਨਲ ਆ, ਸਾਰਾ ਓਰੀਜਨਲ ਆ।
ਹਾਂਜੀ। ਰੰਗ ਪੇਂਟ ਦਾ ਕਿਵੇਂ ਆ? ਖੁੱਲ ਕੇ ਬੋਲ ਮਾੜਾ ਜਿਹਾ ਟਰੈਕਟਰਾਂ ਬਾਰੇ ਦੱਸ।
ਮਹਾ ਰੀਜਨਲ ਵਾਲਾ ਮਾਂ ਸਾਰਾ ਹੀ ਸਾਰਾ।
ਸਾਰਾ ਰੇਨ ਵਾਲਾ ਹੈ। ਇੰਜਨ ਗੇਅਰ ਦਾ ਚੰਗਾ ਹੈ?
ਹਾਂ, ਓਕੇ ਜਮਾ।
ਇੰਜਨ ਗੇਅਰ ਦਾ ਚੰਗਾ ਹੈ। ਤੇ ਟਰੈਕਟਰ ਤੁਹਾਡੇ ਸਾਹਮਣੇ ਆ ਮਿੱਤਰੋ, ਚੈੱਕ ਕਰ ਸਕਦੇ ਹੋ, ਪੁਰਾਣੇ ਮਾਡਲ 'ਚ ਹੈ, ਸੈਂਟਰ ਗੇਅਰ 'ਚ ਆ ਗਿਆ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਤੁਸੀਂ। ਤੇ ਮਾਡਲ ਇਹ ਕਿੰਨੇ ਆ?
ਇਹ ਨੜਿਨਵੇਂ ਮਾਡਲ ਆ ਬਈ।
ਨੜਿਨਵੇਂ। ਤੇ ਰੇਟ?
ਰੇਟ ਇਹਦਾ ਇੱਕ ਲੱਖ ਪਚਾਸੀ ਹਜ਼ਾਰ।
ਇੱਕ ਪਚਾਸੀ ਡਿਮਾਂਡ ਹੈ, ਮੌਕੇ ਤੇ
ਮੌਕੇ ਤੇ ਦੇ ਦਾਂ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਸੱਠ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਇਹ ਸੀ ਅਮਨਦੀਪ ਕੋਲੇ ਚਾਰ ਟਰੈਕਟਰ। ਤੇ ਪਿੰਡ ਕਿਹੜਾ ਅਮਨਦੀਪ ਤੇਰਾ?
ਸੰਦੋਹਾ।
ਸੰਦੋਹਾ। ਤੇ ਸੰਦੋਹੀ ਕਢਾਉਣੇ ਹੋ ਟਰੈਕਟਰ?
ਸੰਦੋਹੀ ਖੜੇ ਹੁੰਦੇ ਆ।
ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਹੋਰ ਵੀ ਹੁੰਦੇ ਆਪਣੇ ਕੋਲ ਟਰੈਕਟਰ।
ਕਿਹੜੇ ਕਿਹੜੇ ਖੜੇ ਨੇ ਹੋਰ?
ਹੋਰ ਮੰਨ ਲਾ ਘਰੇ ਇੱਕ ਪੈਂਤੀ ਵਾਲਾ ਸੋਨਾਲੀਕਾ ਖੜਾ, ਇੱਕ ਦੋ ਸੌ ਪੈਂਹਠ ਖੜਾ ਡੀ I.
ਠੀਕ ਹੈ ਜੀ। ਦੋ ਸੌ ਪੈਂਹਠ ਖੜਾ, ਠੀਕ ਹੈ।
ਉਹ ਵਿੱਚ ਵੀ ਕੱਟ ਲੈਣੇ ਹਾਂ।
ਵਿੱਚ ਵੀ ਕੱਟ ਲੈਂਦੇ ਹੋਵੋਗੇ? ਲੋਨ ਦੀ ਸੁਵਿਧਾ?
ਲੋਨ ਹੋ ਜੂ ਬਈ ਲੋਨ।
ਠੀਕ ਹੈ, ਲੋਨ ਦੀ ਸੁਵਿਧਾ ਵੀ ਹੈਗੀ ਹੈ।
ਹਾਂ।
ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਬਾਈ?
ਚੁਰਾਨਵੇਂ ਛੇ ਸਤਵੰਜਾ ਸੰਤਾਲੀ ਪੰਜ ਸੌ ਚੁਹੱਤਰ, ਚੁਰਾਨਵੇਂ ਛੇ ਸੌ ਸਤਵੰਜਾ ਸੰਤਾਲੀ ਪੰਜ ਸੌ ਚੁਹੱਤਰ।
ਰਿਪੀਟ ਕਰਿਓ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।